ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਦੇਖ ਕੇ ਗਏ ਨੇ ਜੀ, ਸਰਪੰਚ ਨਾਲ ਸੀ ਉਧਰ।
ਵੱਡੇ ਪੱਧਰ ਤੇ ਹੋਏ ਨੇ ਤੇ ਤੁਹਾਨੂੰ ਸਰੋਂ ਦੀ ਫਸਲ ਦਿਖਾ ਦਿੰਦੇ ਆ ਹਲਕਾ ਸ਼ੁਤਰਾਣਾ ਤੋਂ ਐਮਐਲਏ।
ਜਿਹੜੀ ਆ ਬੱਲੀ ਮੁੜ ਗਈ ਨਾ, ਇਹ ਆਕੜ ਗਈ ਹੈ, ਦੇਖੋ ਜੀ, ਇਹ ਆ ਨਾ ਇਹ ਸਿੱਧੀ ਨਹੀਂ ਹੋ ਸਕਦੀ ਹੁਣ, ਇਹ ਟੁੱਟ ਗਈ ਬਰਫ਼ ਦੇ ਨਾਲ।
ਠੀਕ ਹੈ ਜੀ।
ਬਹੁਤ ਮਾੜੇ ਹਾਲਾਤ ਨੇ ਜੀ, ਜਿਹੜੀ ਕੁਦਰਤੀ ਕਰੋਪੀ ਦੇ ਕਾਰਨ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜਾ ਗੜੇਮਾਰੀ ਹੋਈ ਹੈ ਜੀ। ਕਾਫੀ ਇਸ ਮੈਂ ਪਿੰਡਾਂ ਦੇ ਵਿੱਚ ਹੁਣ ਵਿਜ਼ਿਟ ਕਰਕੇ ਆਇਆ ਕਿ ਜਿੱਥੇ 100 ਦੀ 100% ਜਿਹੜੀ ਫਸਲ ਸੀਗੀ ਉਹ ਤਬਾਹ ਕਰਕੇ ਰੱਖ ਦਿੱਤੀ, ਚਾਹੇ ਉਹ ਕਣਕ ਦੀ ਖੇਤੀ ਹੋਵੇ, ਚਾਹੇ ਉਹ ਸਰੋਂ ਦੀ ਹੋਵੇ, ਚਾਹੇ ਉਹ ਸਬਜ਼ੀ ਦੀ ਹੋਵੇ, ਮਟਰਾਂ ਦੀ ਹੋਵੇ। ਤਾਂ ਮੈਂ ਜਿੱਥੇ ਜਿੱਥੇ ਜਾ ਕੇ ਆਇਆ ਕਿ ਸ਼ਬਦਾਂ ਦੇ ਵਿੱਚ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਉਸੇ ਦਿਨ ਤੋਂ ਹੀ ਮੈਂ ਚੰਡੀਗੜ੍ਹ ਸੀਗਾ, ਜਦੋਂ ਮੈਨੂੰ ਕਾਲਾਂ ਆਈਆਂ ਤਾਂ ਮੈਂ ਐਸਡੀਐਮ ਸਾਹਿਬ ਦੀ ਡਿਊਟੀ ਲਗਾ ਦਿੱਤੀ ਸੀਗੀ ਔਰ ਉਹਨਾਂ ਨੇ ਹਰ ਪਟਵਾਰੀ ਨੇ ਜਿਹੜਾ ਹੈਗਾ ਉਹ ਏਰੀਆ ਜਿੰਨਾ ਵੀ ਸੀਗਾ ਕਲੈਕਟ ਕਰ ਰਿਹਾ। ਤਕਰੀਬਨ 7000 ਏਕੜ ਦੇ ਕਰੀਬ ਜਿਹੜੀਆਂ ਫਸਲਾਂ ਸੀਗੀਆਂ ਉਹ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਸੋ ਸੀਐਮ ਸਾਹਿਬ ਦੇ ਵੀ ਮੈਂ ਧਿਆਨ ਦੇ ਵਿੱਚ ਇਹ ਗੱਲਾਂ ਲਿਆ ਦਿੱਤੀਆਂ ਨੇ, ਕਿਉਂਕਿ ਮੇਰਾ ਹਲਕਾ ਤਾਂ ਪਹਿਲਾਂ ਹੀ ਪਾਣੀ ਦੀ ਮਾਰ ਦੇ ਵਿੱਚ ਸੀਗਾ। ਲੋਕਾਂ ਨੂੰ ਅਜੇ ਤਾਂ ਝੋਨੇ ਵਾਲਾ ਹੀ ਨਹੀਂ ਸੀ ਭੁੱਲਿਆ, ਤਾਂ ਇਹ ਦੁਬਾਰਾ ਕਣਕਾਂ ਦੀ ਜਿਹੜੀ ਕਣਕਾਂ ਦੇ ਵਿੱਚ ਗੜੇਮਾਰੀ ਹੋਈ ਹੈ। ਸੋ ਲੋਕ ਸਹਿਮੇ ਹੋਏ ਨੇ, ਪਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦਾ, ਮੈਂ ਆਪ ਇੱਕ ਕਿਸਾਨ ਹਾਂ, ਕਿ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਸੀਗਾ। ਮੈਂ ਆਪ ਸਪੈਸ਼ਲ ਹੁਣ ਨਿਕਲਿਆ ਹੋਇਆ, ਆਪਣੀ ਟੀਮ ਲੈ ਕੇ ਮੈਂ ਜਾ ਰਿਹਾ, ਕਿਸਾਨਾਂ ਨੂੰ ਮਿਲ ਰਿਹਾ ਤੇ ਖੇਤਾਂ ਦੇ ਵਿੱਚ ਵਿਜ਼ਿਟ ਕਰ ਰਿਹਾ। ਸਪੈਸ਼ਲ ਗਿਰਦਾਵਰੀਆਂ ਦੇ ਜਿਹੜੇ ਹੁਕਮ ਨੇ ਉਹ ਕਰਾ ਕੇ ਬਹੁਤ ਜਲਦ ਜਿਹੜਾ ਇਹਨਾਂ ਨੂੰ ਮੁਆਵਜ਼ਾ ਹੈ ਉਹ ਦਿੱਤਾ ਜਾਊਗਾ।
ਬਾਰੇ ਨਾਲ ਸਾਡਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਲੈ ਕੇ ਉਹ ਖੇਤ ਤੋਂ ਮੇਰਾ ਖੇਤ ਚਾਰ ਪੰਜ ਤੈਨੂੰ ਲਾ ਲੈ 200 300 ਕਿੱਲਾ ਸਾਡਾ ਇੱਥੋਂ ਨੇੜੇ ਨੇੜੇ ਚੋਏ ਦਾ ਸਾਰਾ ਖਤਮ ਹੋ ਗਿਆ।
ਸਬਜ਼ੀ ਕਿੰਨੀ ਸੀ?
ਸਬਜ਼ੀ ਮੇਰਾ ਕਿੱਲਾ ਕੁ ਸੀਗਾ ਮਟਰਾਂ ਦਾ, ਜਿਹੜਾ ਖਤਮ ਹੋ ਗਿਆ ਮਟਰਾਂ ਦਾ ਕਿੱਲਾ ਬਿਲਕੁਲ। ਸਰੋਂ ਸੀ ਮੇਰੀ, ਸਰੋਂ ਖਤਮ ਹੋ ਗਈ।
ਕਿੰਨਾ ਨੁਕਸਾਨ ਏਕੜ ਦੇ ਚ ਹੋਇਆ ਤੁਹਾਡਾ?
ਖਤਮ ਹੀ ਹੋ ਗਈ ਜੀ, ਕੋਈ ਨੁਕਸਾਨ ਹੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਏ ਗਰੀਬ ਬੰਦੇ ਨੂੰ।
ਤੇ ਜ਼ਮੀਨ ਠੇਕੇ ਤੇ ਜਾਂ ਆਪਣੀ?
ਨਾ, ਜ਼ਮੀਨ ਮੇਰੀ ਆਪਣੀ ਹੈ।
ਮੇਰਾ ਨਾਮ ਬੂਟਾ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਹਰਿਆਉ ਖੁਰਦ ਜੀ।
ਕਿਹੜੀ ਜ਼ਮੀਨ, ਕੀ ਹੋਇਆ ਰਾਤ?
ਮੇਰੀ ਜ਼ਮੀਨ ਠੇਕੇ ਤੇ ਸੀ ਜੀ, ਇਹ ਗੜੇਮਾਰੀ ਨਾਲ ਮੇਰੀ ਸਾਰੀ ਫਸਲ ਖਰਾਬ ਹੋ ਗਈ ਜੀ।
ਕਿੰਨੇ ਏਕੜ ਸੀ?
15 ਏਕੜ ਜ਼ਮੀਨ ਸੀ ਮੇਰੀ।
ਕਣਕ ਸੀ ਜਾਂ ਹੋਰ ਵੀ ਫਸਲ?
ਕਣਕ ਸੀ ਜੀ, ਕੁਛ ਸਰੋਂ ਸੀ ਜੀ।
ਠੇਕੇ ਤੇ ਲਈ ਸੀ?
ਠੇਕੇ ਤੇ ਲਈ ਹੋਈ ਸੀ ਜੀ।
ਕਿੰਨਾ ਠੇਕਾ ਸੀ?
ਪਾਣੀ ਦੇ ਮਾਰ।
ਮੇਰਾ 70,000 ਦਾ ਬੰਨ ਲਿਆ ਹੋਇਆ ਠੇਕੇ ਤੇ ਜੀ।
ਕੀ ਮੰਗ ਹੈ ਸਰਕਾਰ ਤੋਂ?
ਮੰਗ ਸਰਕਾਰ ਤੋਂ ਹੀ ਹੈ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਇਹ ਜਿਹੜਾ ਅੱਜ ਕਿ ਪਰਸੋਂ ਗੜੇਮਾਰੀ ਹੋਈ ਸੀ, ਹਲਕਾ ਸ਼ੁਤਰਾਣਾ ਦੇ ਚੌੜਾ ਪਿੰਡ ਆਂਦਾ ਹਰਿਆਊ ਖੁਰਦ ਜਾਂ ਹਰਿਆਊ ਕਲਾਂ, ਕਿੰਨਾ ਕੁ ਨੁਕਸਾਨ ਇੱਥੇ ਦੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ ਨੁਕਸਾਨ ਹੈ, ਜਿਵੇਂ ਐਮਐਲਏ ਸਾਹਿਬ ਦੇਖ ਰਹੇ ਨੇ, ਬਿਲਕੁਲ ਜਿਹੜੀ ਸਾਡੀ ਫਸਲ ਹੈ ਪਿੰਡ ਦੀ 100% ਹੀ ਖਰਾਬ ਹੋ ਚੁੱਕੀ ਹੈ ਜੀ। ਬਹੁਤ ਜ਼ਿਆਦਾ ਨੁਕਸਾਨ ਹੈ। ਮਸਾਂ ਪਾਲੀ ਫਸਲ ਜਿਹੜੀ ਸਿਰੇ ਤੇ ਲੱਗੀ ਫਸਲ ਅੱਜ ਜਿਹੜੀ ਤਬਾਹ ਹੋ ਚੁੱਕੀ ਹੈ ਜੀ। ਬਿਲਕੁਲ।
ਕਿੰਨੀ ਕੁ ਉਮੀਦ ਸੀ ਇਸ ਵਾਰ?
ਉਮੀਦ ਬਹੁਤ ਸੀ ਜੀ, ਬਹੁਤ ਵਧੀਆ ਕਣਕਾਂ ਸੀ, ਘੱਟੋ ਘੱਟ ਵਧੀਆ ਝਾੜ ਦੀ ਆਸ ਸੀ ਸਾਨੂੰ, ਬਹੁਤ ਚੰਗਾ ਝਾੜ ਹੋਊਗਾ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਸਾਡੇ ਇੱਥੇ ਆ ਕੇ ਉਹਨਾਂ ਨੇ ਸਾਡੀ ਸਾਰ ਲਈ ਹੈ, ਫਸਲਾਂ ਦੇਖੀਆਂ ਨੇ, ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਸਰਕਾਰ ਤੁਹਾਡੇ ਨਾਲ ਖੜੀ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਥੇ ਆ ਕੇ ਸਾਡੀ ਉਹਨਾਂ ਨੇ ਸਾਰ ਲਈ ਜੀ।
ਮੈਂ ਲੋਕੇਸ਼ਨ ਚੱਕ ਲਈ ਹੈ। ਹਾਂ ਜੀ, ਪਟਵਾਰੀਆਂ ਨੂੰ ਹੁਕਮ ਦਿੱਤੇ ਜਾਣਗੇ।
ਦੇਖਣੀਆਂ ਦੇਖਿਆ, ਡੇਰੇ ਕੇ ਨਾਲ ਹੀ ਦੇਖ ਲੈ।
ਬਾਪੂ ਜੀ, ਅਸੀਂ ਏਰੀਆ ਸਾਰਾ ਕਲੈਕਟ ਕਰ ਰਹੇ ਹਾਂ। ਮੈਂ 7000 ਦੇ ਕਰੀਬ 7000 ਦੇ ਕਰੀਬ।
ਮੈਂ ਕਾਹਦੇ ਵਾਸਤੇ ਆਇਆ ਤੇ ਮੈਂ
ਸਾਡਾ ਵੀ ਫਰਜ਼ ਬਣਦਾ ਹੈ।
ਕੋਈ ਗੱਲ ਨਹੀਂ ਬਾਪੂ ਜੀ, ਮੈਂ
ਨਾਲ ਹੀ ਐਮਐਲਏ ਸਾਹਿਬ ਵੈਸੇ ਪਿੱਛੇ ਹੀ ਹੈ ਜੀ।
ਜਿਹਦਾ ਜੈਨੂਅਨ ਨੁਕਸਾਨ ਹੈਗਾ ਉਸ ਦੇ ਨਾਲ ਖੜਾ, ਤੁਹਾਨੂੰ ਮਿਲੇਗਾ।
ਠੀਕ ਹੈ, ਧੰਨਵਾਦ ਐਮਐਲਏ ਸਾਹਿਬ ਬਹੁਤ।
ਚਾਚਾ ਗੱਲ ਸੁਣੋ, ਕੱਲੇ ਕੱਲੇ ਖੇਤ ਤਾਂ ਹੁਣ ਜਾਣਾ ਨਹੀਂ।
ਫਸਲ ਤੇ ਬਰਾਬਰ ਹੀ ਹੈ ਜਦੋਂ
ਸਾਰਾ ਪਿੰਡ ਮੈਂ ਤੁਹਾਨੂੰ ਕਹਿੰਦਾ ਸਾਰੇ ਪਿੰਡ ਗਰਦੌਰੀ ਹੋਏਗੀ, ਜਿੱਥੇ ਨੁਕਸਾਨ ਹੋਇਆ ਉਹ ਹੋਏਗੀ ਪਰ
ਇੱਕ ਤੁਹਾਡਾ ਹੋਰ ਵਿਸ਼ਵਾਸ ਦਵਾਉਣਾ ਕਿ ਜਿੱਦਣ ਸਪੈਸ਼ਲ ਗਿਰਦਾਵਰੀ ਹੋਏਗੀ, ਮੈਂ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਜਿੰਨੇ ਵੀ ਹੈਗੇ ਨੇ ਮੈਂ ਤੁਹਾਨੂੰ ਮੈਸੇਜ ਕਰੂੰਗਾ, ਸਾਰੇ ਉੱਥੇ ਆ ਜਾਓ, ਕਿਸੇ ਦਾ ਕੋਈ ਮਰਲਾ ਵੀ ਨਹੀਂ ਹੋਊਗਾ।